ਅੰਮ੍ਰਿਤਸਰ ਦੇ ਇਲਾਕੇ ਪਾਮ ਗੁਰੂ ਕਲੋਨੀ ਏਅਰਪੋਰਟ ਰੋਡ ਦੀ ਇੱਕ ਕੋਠੀ ਵਿੱਚ ਕੰਮ ਕਰਨ ਵਾਲੀ ਅਠਾਰਾਂ ਸਾਲਾ ਲੜਕੀ ਦੇ ਅਚਾਨਕ ਗਾਇਬ ਹੋ ਜਾਣ ਦੀ ਖਬਰ ਹੈ। ਇਸ ਸੰਬੰਧੀ ਕੋਠੀ ਦੇ ਮਾਲਕ ਵੱਲੋਂ ਜਾਣਕਾਰੀ ਦਿੰਦੇ ਦੱਸਿਆ ਗਿਆ ਕਿ ਅਨੂ ਨਾਮ ਦੀ ਇਹ ਲੜਕੀ, ਜਿਸ ਦੀ ਉਮਰ ਲਗਭਗ ਉੱਨੀ ਸਾਲ ਹੈ, ਉਹਨਾਂ ਦੀ ਕੋਠੀ ਵਿੱਚ ਲਗਭਗ ਪਿਛਲੇ ਇੱਕ ਮਹੀਨੇ ਤੋਂ ਕੰਮ ਕਰ ਰਹੀ ਸੀ, ਜੋ ਕਿ ਪੰਦਰਾਂ ਅਪ੍ਰੈਲ ਨੂੰ ਦੁਪਹਿਰ ਦੇ ਸਮੇਂ ਘਰੋਂ ਬਗੈਰ ਦੱਸੇ ਚਲੀ ਗਈ। ਉਹਨਾਂ ਕਿਹਾ ਕਿ ਉਹਨਾਂ ਵੱਲੋਂ ਉਸ ਦੀ ਕਾਫੀ ਭਾਲ ਕਰਨ ਤੇ ਵੀ ਉਸ ਦਾ ਕੁਝ ਪਤਾ ਨਹੀਂ ਚੱਲਿਆ। ਉਹਨਾਂ ਕਿਹਾ ਕਿ ਉਹਨਾਂ ਵੱਲੋਂ ਥਾਣਾ ਏਅਰਪੋਰਟ ਵਿਖੇ ਉਸ ਦੀ ਗੁੰਮਸ਼ੁਦਗੀ ਦੀ ਸ਼ਿਕਾਇਤ ਦਰਜ ਕਰਵਾਈ ਗਈ ਹੈ। ਇਸ ਸੰਬੰਧੀ ਲੜਕੀ ਦੇ ਪਰਿਵਾਰਕ ਮੈਂਬਰਾਂ ਨਾਲ ਵੀ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਉਹਨਾਂ ਵੱਲੋਂ ਵੀ ਲੜਕੀ ਦੀ ਬਹੁਤ ਭਾਲ ਕੀਤੀ ਗਈ ਹੈ, ਪਰ ਉਸ ਦਾ ਕੁਝ ਪਤਾ ਨਹੀਂ ਚੱਲਿਆ। ਉਹਨਾਂ ਕਿਹਾ ਕਿ ਲੜਕੀ ਦੀ ਗੁੰਮਸ਼ੁਦਗੀ ਕਾਰਨ ਸਾਰੇ ਪਰਿਵਾਰਕ ਮੈਂਬਰ ਬਹੁਤ ਪਰੇਸ਼ਾਨ ਹਨ।
ਅਸੀਂ ਇੱਥੇ ਪਾਮ ਗਰੂਪ ਏਅਰਪੋਰਟ ਰੋਡ ਤੇ ਰਹਿੰਦੇ ਹਾਂ ਤੇ ਸਾਡੇ ਘਰ ਕੰਮ ਕਰਦੀ ਸੀ ਕੁੜੀ ਇੱਕ ਮਹੀਨੇ ਤੋਂ, ਅਨੂ।
ਹਾਂਜੀ। ਅੱਛਾ ਜੀ।
ਤੇ ਉੱਨੀ ਸਾਲ ਜਿਸ ਦੀ ਉਮਰ ਸੀ।
ਹਾਂਜੀ।
ਤੇ ਰੰਗ ਉਹਦਾ ਪੱਕਾ ਸੀ ਤੇ ਮੰਮੀ ਥੋੜਾ ਜਿਹਾ ਬਿਮਾਰ ਰਹਿੰਦੇ ਸੀ, ਉਹਨਾਂ ਦੇ ਕੇਅਰ ਟੇਕ ਵਾਸਤੇ ਲਿਆਂਦੀ ਸੀ। ਤੇ ਅਚਨਚੇਤ ਪੰਦਰਾਂ ਤਰੀਕ ਨੂੰ ਤੇ ਸਮ ਸ਼ਾਮੀ ਸਾਢੇ ਕੁ ਤਿੰਨ ਵਜੇ ਨਾਲ ਘਰੋਂ ਬਗੈਰ ਦੱਸੇ ਹੀ ਭੱਜ ਗਈ, ਜੋ ਕਿ ਅਹ, ਬਾਹਰ ਚਾਲੀ ਤੇ ਵੀ ਦੇਖਿਆ ਨੂੰ ਆਟੋ ਕਰਦੀ ਨੂੰ ਜਾਂਦੀ ਨੂੰ, ਤੇ ਇਕੱਲੀ ਗਈ ਹੈ ਤੇ ਸੀਸੀਟੀਵੀ ਫੁਟੇਜ 'ਚ ਵੀ ਆ ਗਿਆ ਸਾਰਾ ਕੀ ਨਾਮ ਹੈ, ਆਪਣੀ ਮਰਜ਼ੀ ਨਾਲ ਹੀ ਚਲੇ ਗਈ ਹੈ। ਤੇ ਬਿਲਕੁਲ ਬਿਲਕੁਲ ਠੀਕ ਸੀ ਜੀ। ਉਹਨਾਂ ਦੇ ਪਰਿਵਾਰ ਨਾਲ ਸਾਡਾ ਰਾਬਤਾ ਚੱਲ ਰਿਹਾ ਸੀ। ਪਹਿਲੇ ਦਿਨ ਤੇ ਅਸੀਂ ਸਾਰੇ ਇਕੱਠੇ ਲੱਭਦੇ ਰਹੇ ਹਾਂ। ਲੱਭਣ ਵਾਲੇ ਨੂੰ ਵਾਜਬ ਇਨਾਮ ਦਿੱਤਾ ਜਾਏਗਾ, ਉਹਦਾ ਖਰਚਾ ਦਿੱਤਾ ਜਾਏਗਾ ਤੇ ਜਿਸ ਦੀ ਧੀ ਹੈ ਉਹਦੇ ਘਰ ਪਹੁੰਚੇ, ਕਿਉਂਕਿ ਉਹ ਵੀ ਵਿਚਾਰੇ ਡਿਸ- ਅਹ ਸਾਰੇ ਪਰੇਸ਼ਾਨ ਹੋ ਰਹੇ ਨੇ, ਮ- ਮਾਤੜ ਸਾਥੀ ਬੰਦੇ ਨੇ ਤੇ ਅਹ ਕੁੜੀ ਆਪਣੇ ਘਰ ਪਹੁੰਚੇ।
ਗੱਲ ਕੀ ਹੋਈ, ਉਹਨਾਂ ਦੇ ਕੋਲ ਘਲਾਈ, ਉਹਨਾਂ ਦੇ ਕੋਲ ਘਲਾਈ ਤੇ ਉੱਥੋਂ ਹੀ ਉਹਨਾਂ ਨੂੰ ਬਿਨ ਦੱਸਿਆ ਹੀ ਚਲ ਗਈ ਆ। ਉਹਨਾਂ ਨੂੰ ਪਤ- ਪਤਾ ਹੀ ਨਹੀਂ ਆ ਕਿੱਥੇ ਚਲ ਗਈ ਆ।
ਕਿੱਥੇ ਗਈ ਕੁੜੀ? ਲੱਭਣ ਦੀ ਕੋਸ਼ਿਸ਼ ਕੀਤੀ ਕੁੜੀ ਨੂੰ?
ਹਾਂਜੀ, ਬੜਾ ਹੀ ਉਸੇ ਦਿਨ ਹੀ ਰਾਤ ਲੱਭੀ ਆ। ਸਾਰੇ ਗੱਡੀ ਤੇ ਘੁੰਮਦੇ ਫਿਰਦੇ ਰਹੇ ਆ, ਨਹੀਂ ਲੱਭੀ ਕਿਤੇ ਉਹ। ਉਹ ਤੇ ਇੰਨੇ ਚੰਗੇ ਬੰਦੇ ਆ, ਮੈਂ ਸੋਲਾਂ ਸਤਾਰਾਂ ਸਾਲ ਕੰਮ ਕੀਤਾ ਉਹਨਾਂ ਦਾ, ਮੈਨੂੰ ਵਿਸ਼ਵਾਸ ਸੀ ਤੇ ਮੈਂ ਤਾਂ ਘੱਲਿਆ ਉੱਥੇ। ਹਰਪ੍ਰੀਤ ਹੋਣੀ ਮੇਰੇ ਨਾਲ ਦੋਵੇਂ ਭਰਾ ਮਣੀ ਹਰਪ੍ਰੀਤ ਲੱਭਦੇ ਰਹੇ। ਆਈ ਤੇ ਬਾਰਾਂ ਇੱਕ ਵਜੇ ਕਿਤੇ ਘਰ ਆਏ, ਸਾਰੇ ਰਿਸ਼ਤੇਦਾਰਾਂ ਤੇ ਫੋਲਿਆ। ਬੜਾ ਸਾਡਾ ਮੰਦਾ ਹਾਲ ਆ। ਅਸੀਂ ਤਾਂ ਕਦੇ ਉਦੋਂ ਦੀ ਰੋਟੀ ਪਕਾਈ ਨਹੀਂ, ਖਾਧੀ ਨਹੀਂ। ਬੜਾ ਹੀ ਬੁਰਾ ਹਾਲ ਹੈ। ਉਹਦਾ ਪਿਓ ਕਿਤੇ ਰੋ ਰੋ ਕੇ ਕਿਤੇ ਰੋਟੀ ਨਹੀਂ ਖਾਣ।